ਸਭ ਤੋਂ ਪਹਿਲਾਂ ਆਪਾਂ ਕਾਲੇ ਛੋਲੇ ਬਣਾ ਕੇ ਤਿਆਰ ਕਰਾਂਗੇ। ਪੂਰੀ ਰਾਤ ਛੋਲਿਆਂ ਨੂੰ ਭਿਓ ਕੇ ਰੱਖਤਾ ਸੀ। ਹੁਣ ਅਸੀਂ ਕੁੱਕਰ ਦੇ ਵਿੱਚ ਖੁੱਲਾ ਪਾਣੀ ਪਾ ਕੇ ਇਹਨੂੰ ਸੱਤ ਤੋਂ ਅੱਠ ਸੀਟੀਆਂ ਲਾ ਕੇ ਪਕਾ ਲੈਣਾ ਆ। ਛੋਲੇ ਪੂਰੀ ਤਰ੍ਹਾਂ ਆਪਾਂ ਪਕਾ ਲਏ, ਇੱਕਦਮ ਨਰਮ ਹੋ ਜਾਣੇ ਚਾਹੀਦੇ ਆ, ਕੱਚਾਪਨ ਬਿਲਕੁਲ ਨਹੀਂ ਹੋਣਾ ਚਾਹੀਦਾ। ਹੁਣ ਇਹਦੇ ਵਾਸਤੇ ਆਪਾਂ ਇੱਕ ਮਸਾਲਾ ਤਿਆਰ ਕਰਦੇ ਆ। ਧਨੀਆ ਪਾ ਦਾਂਗੇ ਸੁੱਕਾ ਹੋਇਆ, ਭੁੰਨੇ ਹੋਏ ਜੀਰੇ ਦਾ ਪਾਊਡਰ, ਹਲਦੀ, ਮਿਰਚ, ਲੂਣ, ਚਾਟ ਮਸਾਲਾ, ਥੋੜੀ ਕਾਲੀ ਮਿਰਚ, ਦੇਗੀ ਮਿਰਚ, ਸਾਰੇ ਮਸਾਲੇ ਪਾ ਕੇ ਆਪਾਂ ਇੱਕ ਕੱਪ ਪਾਣੀ ਪਾ ਦੇਣਾ ਆ। ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਘੋਲ ਕੇ ਤਿਆਰ ਕਰ ਲੈਣਾ ਆ। ਕੜਾਈ ਦੇ ਵਿੱਚ ਪਾ ਦਾਂਗੇ ਹੁਣ ਸਰੋਂ ਦਾ ਤੇਲ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਕੁੜੱਤਣ ਕੱਢ ਲੈਣੀ ਆ। ਹਿੰਗ ਪਾ ਦਾਂਗੇ ਤੇ ਜੀਰਾ ਪਾ ਕੇ ਕੱਦੂਕਸ ਕੀਤੇ ਹੋਏ ਟਮਾਟਰ ਪਾ ਦਾਂਗੇ, ਭੁੰਨ ਲਾਂਗੇ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ। ਥੋੜਾ ਜਿਹਾ ਪਾ ਦਾਂਗੇ ਅਦਰਕ ਕੱਦੂਕਸ ਕੀਤਾ ਹੋਇਆ। ਜਿਹੜੇ ਮਸਾਲੇ ਆਪਾਂ ਰੱਖੇ ਸੀ ਭਿਓ ਕੇ, ਉਹ ਪਾ ਦੇਣੇ ਆ, ਛੋਲੇ ਪਾ ਦਾਂਗੇ। ਦਸ ਤੋਂ ਪੰਦਰਾਂ ਮਿੰਟ ਤੱਕ ਅਸੀਂ ਛੋਲਿਆਂ ਨੂੰ ਪਕਾਉਣਾ, ਜਦੋਂ ਤੱਕ ਤੇਲ ਅਲੱਗ ਨਹੀਂ ਹੋ ਜਾਂਦਾ। ਹੁਣ ਆਪਾਂ ਤਿੰਨ ਹਰੀਆਂ ਮਿਰਚਾਂ ਪਾਤੀਆਂ, ਥੋੜਾ ਜਿਹਾ ਪਾਤਾ ਹਰਾ ਧਨੀਆ। ਸੁੱਕੇ ਛੋਲੇ ਸਾਡੇ ਤਿਆਰ ਆ ਬਣ ਕੇ। ਕੜਾਹ ਤਿਆਰ ਕਰਦੇ ਆ। ਚਾਰ ਕੌਲੀਆਂ ਪਾਵਾਂਗੇ ਪਾਣੀ ਦੀਆਂ, ਇੱਕ ਕੌਲੀ ਪਾਵਾਂਗੇ ਖੰਡ ਦੀ। ਥੋੜਾ ਜਿਹਾ ਅਸੀਂ ਇਹਦੇ ਵਿੱਚ ਪਾਣਾ ਆ ਲੱਡੂਆਂ ਵਾਲਾ ਪੀਲਾ ਰੰਗ। ਖੰਡ ਵਾਲਾ ਪਾਣੀ ਸਾਡਾ ਤਿਆਰ ਆ। ਹੁਣ ਅਸੀਂ ਇੱਕ ਕੌਲੀ ਦੇਸੀ ਘਿਓ ਤੇ ਇੱਕ ਕੌਲੀ ਬਰੀਕ ਸੂਜੀ ਲੈ ਕੇ ਸੂਜੀ ਨੂੰ ਚੰਗੇ ਤਰੀਕੇ ਦੇ ਨਾਲ ਭੁੰਨ ਲੈਣਾ ਆ। ਸੌਗੀ ਪਾ ਦਾਂਗੇ। ਸੌਗੀ ਪਾਉਣ ਤੋਂ ਬਾਅਦ ਖੰਡ ਵਾਲਾ ਪਾਣੀ ਅਸੀਂ ਪਾ ਦੇਣਾ ਆ। ਥੋੜਾ ਥੋੜਾ ਕਰਕੇ ਖੰਡ ਵਾਲਾ ਪਾਣੀ ਪਾਣਾ ਆ, ਇੱਕਦਮ ਸਾਰਾ ਨਹੀਂ ਪਾਣਾ। ਤੇ ਕੜਾਹ ਨੂੰ ਅਸੀਂ ਉਦੋਂ ਤੱਕ ਭੁੰਨਣਾ ਆ ਜਦੋਂ ਤੱਕ ਕੜਾਹ ਦੇ ਵਿੱਚੋਂ ਘਿਓ ਅਲੱਗ ਨਹੀਂ ਹੋ ਜਾਂਦਾ। ਦਸ ਤੋਂ ਪੰਦਰਾਂ ਮਿੰਟ ਲੱਗਦੇ ਆ ਭੁੰਨਣ ਵਾਸਤੇ। ਕੜਾਹ ਤਿਆਰ ਆ ਬਣ ਕੇ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਆ। ਦੋਨੇ ਚੀਜ਼ਾਂ ਬਹੁਤ ਵਧੀਆ ਬਣੀਆਂ, ਤੁਸੀਂ ਇਹਨਾਂ ਨੂੰ ਜ਼ਰੂਰ ਬਣਾਇਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਦੇਖਣ ਲਈ ਧੰਨਵਾਦ।